ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜਾਰਜੱਟ ਦੇ ਸੂਟਸ। ਬਹੁਤ ਹੀ ਪਿਆਰੇ ਸੂਟ ਰਹਿਣਗੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸਟੱਫ ਰਹੇਗਾ ਜੀ, ਬਿਲਕੁਲ ਸੌਫਟ ਜਾਰਜੱਟ ਰਹੇਗੀ। ਠੀਕ ਹੈ, ਡਿਜੀਟਲ ਪ੍ਰਿੰਟ ਦੇ ਸੂਟਸ ਨੇ ਜੀ। ਪਹਿਲਾਂ ਇਹ ਵਾਲਾ ਕਲਰ ਹੈ, ਇਸ ਤਰ੍ਹਾਂ ਦੇ ਨਾਲ ਤੁਹਾਡਾ ਘੇਰੇ ਦਾ ਪੈਟਰਨ ਰਹੇਗਾ। ਇਹ ਤੁਹਾਡੇ ਘੇਰੇ ਤੋਂ ਉੱਪਰ ਨੂੰ ਆਏਗਾ ਫਲਾਵਰ। ਠੀਕ ਹੈ ਜੀ, ਗਰਮੀ ਦੇ ਵਿੱਚ ਵੇਅਰ ਕਰਨ ਦੇ ਲਈ ਬਹੁਤ ਵਧੀਆ ਨੇ। ਇਹ ਤੁਹਾਡੀ ਸਲੀਵਸ ਦੇ ਉੱਪਰ ਆਏਗਾ। ਠੀਕ ਹੈ, ਪਲੇਨ ਇਸ ਦੇ ਨਾਲ ਬਾਟਮ ਰਹੇਗੀ। ਸਾਰੀ ਸ਼ਰਟ ਦੇ ਵਿੱਚ ਤੁਹਾਡੇ ਸ਼ੈਡੋ ਪ੍ਰਿੰਟ ਬਣਿਆ ਹੋਇਆ ਜੀ। ਠੀਕ ਹੈ, ਹੋ ਸਕਦਾ ਵੀਡੀਓ ਦੇ ਵਿੱਚ ਤੁਹਾਡੇ ਲਈ ਵਿਜ਼ੀਬਲ ਹੋਵੇ। ਸ਼ੈਡੋ ਪ੍ਰਿੰਟ ਆਪਣੀ ਸ਼ਰਟ ਦੇ ਵਿੱਚ ਬਣਿਆ ਹੋਇਆ ਜੀ। ਬਾਟਮ ਤੁਹਾਡੀ ਪਲੇਨ ਰਹੇਗੀ ਤੇ ਦੁਪੱਟਾ ਹੈਗਾ ਜਿਹੜਾ ਤੁਹਾਡਾ, ਇਹ ਵੀ ਬਹੁਤ ਹੀ ਸੋਹਣਾ ਲਾਈਟ weight ਬੈਂਬਰ ਦਾ ਦੁਪੱਟਾ ਰਹਿਣਾ ਜੀ। ਇਹ ਦੁਪੱਟਿਆਂ ਨੂੰ ਤੁਸੀਂ ਸਾਰੇ ਬਹੁਤ ਪਸੰਦ ਕਰਦੇ ਹੋ। ਇਸ ਤਰ੍ਹਾਂ ਦੇ ਨਾਲ ਹੈ ਜੀ ਦੁਪੱਟਾ। ਠੀਕ ਹੈ, ਬਹੁਤ ਸੋਹਣਾ ਪ੍ਰਿੰਟ ਹੈਗਾ ਜਿਹੜਾ ਦੁਪੱਟੇ ਦੇ ਵਿੱਚ ਬਣਿਆ ਹੋਇਆ। ਦੁਪੱਟੇ ਦੇ ਵਿੱਚ ਵੀ ਸ਼ੈਡੋ ਪ੍ਰਿੰਟ ਵੀ ਬਣਿਆ ਹੋਇਆ ਤੇ ਉੱਪਰੇ ਵਾਲੀ ਪ੍ਰਿੰਟਿੰਗ ਵੀ ਰਹੇਗੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਗਿਆ, ਸਕਰੀਨਸ਼ਾਟ ਲੈਂਦੇ ਜਾਇਓ, ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਉਸ ਦੇ ਉੱਪਰ ਮੈਸੇਜ ਸੈਂਡ ਕਰਦੇ ਜਾਇਓ। ਠੀਕ ਹੈ ਜੀ, ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਰਜਟ ਦੇ ਸੂਟਸ ਵੀ ਦਿਖਾਵਾਂਗੇ, ਕਾਟਨ ਦੇ ਸੂਟਸ ਵੀ ਦਿਖਾਵਾਂਗੇ। ਪ੍ਰਾਈਸ ਸਾਰਿਆਂ ਦੇ ਨਾਲ ਦੀ ਨਾਲ ਤੁਹਾਨੂੰ ਮੈਂਸ਼ਨ ਹੋਣਗੇ। ਹਾਂਜੀ, ਅੱਗੇ ਹੈਗਾ ਇਹ ਵਾਲਾ ਕਲਰ। ਲਓ ਜੀ, ਬਹੁਤ ਹੀ ਪਿਆਰਾ ਕਲਰ ਹੈ ਵੀ, ਇਸ ਤਰ੍ਹਾਂ ਦੇ ਨਾਲ। ਠੀਕ ਹੈ, ਕਲਰ ਹੀ ਚੇਂਜ ਹੈ। ਉਸੇ ਤਰ੍ਹਾਂ ਦੇ ਨਾਲ ਫਲਾਵਰ ਦਾ ਪੈਟਰਨ ਆ, ਉਸੇ ਤਰ੍ਹਾਂ ਦੇ ਨਾਲ ਸ਼ੈਡੋ ਪ੍ਰਿੰਟ ਹੈਗਾ ਵਿੱਚ। ਇਹ ਤੁਹਾਡੀਆਂ ਸਲੀਵਸ ਦੇ ਉੱਪਰ ਆਏਗਾ। ਬਾਟਮ ਇਹਨਾਂ ਦੀਆਂ ਜਾਰਜੱਟ ਦੀਆਂ ਹੀ ਰਹਿਣਗੀਆਂ, ਪਲੇਨ ਰਹਿਣਗੀਆਂ ਜੀ। ਦੁਪੱਟੇ ਬੈਂਬਰ ਦੇ ਰਹਿਣਗੇ, ਲਾਈਟ weight ਬੈਂਬਰ ਦਾ ਦੁਪੱਟਾ, ਜਿਹੜਾ ਤੁਸੀਂ ਆਪਣੇ ਆਮ ਸੂਟਾਂ ਦੇ ਨਾਲ ਵੀ ਡਾਈ ਕਰਵਾਉਣੇ ਹੋ ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ, ਦੁਪੱਟੇ ਦੇ ਉੱਪਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਜਿਹੜਾ ਪ੍ਰਿੰਟ ਹੈ ਉਹ ਬਣਿਆ ਹੋਇਆ। ਅੱਗੇ ਵਾਲਾ ਕਲਰ ਹੈ ਜੀ, ਇਹ ਬਾਟਮ ਰਹੇਗੀ ਤੁਹਾਡੀ ਪਲੇਨ। ਲਓ ਜੀ, ਇਹ ਆ ਗਿਆ ਤੁਹਾਡਾ ਸ਼ਰਟ ਦਾ ਪੈਟਰਨ। ਇਸ ਤਰ੍ਹਾਂ ਦੇ ਨਾਲ ਸ਼ਰਟ ਦਾ ਫਰੰਟ ਪੈਟਰਨ ਰਹੇਗਾ। ਇਹ ਤੁਹਾਡਾ ਸਲੀਵਸ ਵਾਲਾ ਫਲਾਵਰ ਆ ਗਿਆ। ਠੀਕ ਹੈ, ਇਹਨਾਂ ਸ਼ਰਟ ਦੇ ਤੁਹਾਡੇ ਬੈਕ ਦੇ ਉੱਪਰ ਵੀ ਇਸ ਤਰ੍ਹਾਂ ਦੇ ਨਾਲ ਫਲਾਵਰ ਬਣਿਆ ਹੋਇਆ, ਦੂਸਰੀਆਂ ਸ਼ਰਟਸ ਦੇ ਉੱਪਰ ਵੀ ਬਣਿਆ ਹੋਇਆ ਜੀ। ਇਸ ਤਰ੍ਹਾਂ ਦੇ ਨਾਲ ਇਹ ਆ ਗਿਆ ਜੀ ਤੁਹਾਡਾ ਦੁਪੱਟਾ। ਖੁੱਲੇ ਡੁੱਲੇ ਬਹੁਤ ਹੀ ਵਧੀਆ ਦੁਪੱਟੇ ਆ ਜੀ। ਹਾਂਜੀ, ਨੈਕਸਟ ਇਹ ਵਾਲਾ ਫਰੋਜ਼ੀ ਕਲਰ ਹੈ, ਇਸ ਤਰ੍ਹਾਂ ਦੇ ਨਾਲ ਹੈਗਾ ਜਿਹੜਾ ਫਲਾਵਰ ਹੈ, ਸੇਮ ਹੀ ਉੱਪਰ ਨੂੰ ਆਏਗਾ ਤੁਹਾਡੇ ਘੇਰੇ ਤੋਂ। ਇਹ ਆ ਗਿਆ ਜੀ ਤੁਹਾਡਾ ਬਾਜ਼ੂ ਦਾ ਫਲਾਵਰ।
ਤੇ ਇਹ ਹੈ ਜੀ ਬੈਕ। ਇਹ ਵਾਲੇ ਪੀਸ ਨਾ ਜਿਹੜੇ ਬਹੁਤ ਹੀ ਜ਼ਿਆਦਾ ਸੋਹਣੇ ਨੇ। ਇਹ ਹੈਗੀ ਜੀ ਪਲੇਨ ਬਾਟਮ ਤੇ ਇਹ ਰਹਿਣਾ ਤੁਹਾਡਾ ਸੇਮ ਉਦਾਂ ਦਾ ਹੀ ਦੁਪੱਟਾ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਸਾਰੇ ਦੁਪੱਟੇ ਦੇ ਉੱਪਰ ਬਹੁਤ ਸੋਹਣਾ ਜਿਹੜਾ ਪੈਟਰਨ ਆ ਉਹ ਬਣਿਆ ਹੋਇਆ ਇਸ ਤਰ੍ਹਾਂ ਦੇ ਨਾਲ, ਠੀਕ ਹੈ ਜੀ। ਜਿਹੜਾ ਵੀ ਕਲਰ ਪਸੰਦ ਆਉਂਦਾ, ਤੁਸੀਂ ਇਹਨਾਂ ਦੇ ਵਿੱਚੋਂ ਪਰਚੇਜ਼ ਕਰ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕਾਟਨ ਦੇ ਮੈਚਿੰਗ ਦੁਪੱਟਾ ਸੂਟਸ। ਹਾਂਜੀ, ਇਹ ਵਾਲੇ ਸੂਟਸ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ। ਇਹਨਾਂ ਨੂੰ ਤੁਸੀਂ ਸਾਡੇ ਤੋਂ ਸਟਿਚਿੰਗ ਵੀ ਕਰਵਾ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਪਰਚੇਜ਼ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਤੋਂ ਤੁਸੀਂ ਇਹਨਾਂ ਸੂਟਸ ਨੂੰ ਬਣਾ ਸਕਦੇ ਹੋ। ਬਹੁਤ ਹੀ ਸੋਹਣੇ ਹੈਗੇ ਜਿਹੜੇ ਨਾਲ ਕਾਟਨ ਦੇ ਦੁਪੱਟੇ ਰਹਿਣਗੇ, ਠੀਕ ਹੈ ਜੀ। ਇਹ ਵਾਲੀ ਜਿੱਦਾਂ ਤੁਹਾਡੇ ਫਸਟ ਸੂਟ ਦੀ ਬਾਟਮ ਆ, ਸੀ ਗ੍ਰੀਨ ਹੈਗਾ ਜਿਹੜਾ ਬੇਸ ਕਲਰ ਹੈ ਸੂਟ ਦਾ, ਠੀਕ ਹੈ। ਇਹ ਆ ਗਈ ਜੀ ਆਪਣੀ ਸ਼ਰਟ, ਸ਼ਰਟ ਦਾ ਪੈਟਰਨ ਇਸ ਤਰ੍ਹਾਂ ਦੇ ਨਾਲ ਤੇ ਇਹ ਆ ਗਿਆ ਜੀ ਦੁਪੱਟਾ। ਗਰਮੀਆਂ ਦੇ ਵਿੱਚ ਜਿੰਨੇ ਹੀ ਸੂਟ ਹੋਣ ਉਨੇ ਹੀ ਘੱਟ ਹੁੰਦੇ, ਇਸ ਲਈ ਆਪਾਂ ਤੁਹਾਡੇ ਲਈ ਕਾਟਨ ਦੇ ਅਲੱਗ-ਅਲੱਗ ਤਰ੍ਹਾਂ ਦੇ ਸੂਟ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਟਾਈਮਲੀ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਆ ਉਹ ਮਿਲਦਾ ਰਹੇ। ਹਾਂਜੀ, ਇਸ ਦੇ ਵਿੱਚ ਅੱਗੇ ਵਾਲਾ ਬੜਾ ਹੀ ਪਿਆਰਾ ਜਿਹਾ ਯੈਲੋ ਕਲਰ ਹੈ, ਠੀਕ ਹੈ। ਪ੍ਰਿੰਟ ਬਹੁਤ ਸੋਹਣਾ ਬਣਿਆ ਹੋਇਆ। ਇਹ ਬਾਟਮ ਰਹੇਗੀ ਤੁਹਾਡੀ ਤੇ ਇਹ ਹੈ ਜੀ ਤੁਹਾਡਾ ਦੁਪੱਟਾ। ਦੁਪੱਟੇ ਇਹਨਾਂ ਸੂਟਸ ਤੇ ਬਹੁਤ ਜ਼ਿਆਦਾ ਸੋਹਣੇ ਨੇ ਇਸ ਤਰ੍ਹਾਂ ਦੇ ਨਾਲ। ਨੈਕਸਟ ਇਹ ਵਾਲਾ ਕਲਰ ਹੈ, ਪੀਚ ਕਲਰ, ਇਸ ਦਾ ਵੀ ਪ੍ਰਿੰਟ ਬਹੁਤ ਸੋਹਣਾ ਬਣਿਆ ਹੋਇਆ। ਇਹ ਆ ਗਈ ਜੀ ਬਾਟਮ ਤੇ ਇਹ ਆ ਗਿਆ ਦੁਪੱਟਾ। ਇਸ ਤਰ੍ਹਾਂ ਦੇ ਨਾਲ ਖੁੱਲੇ ਡੁੱਲੇ ਕਾਟਨ ਦੇ ਦੁਪੱਟੇ ਰਹਿਣਗੇ ਜੀ ਇਹਨਾਂ ਦੇ ਤੇ ਕਲਰਸ ਬਹੁਤ ਜ਼ਿਆਦਾ ਪਿਆਰੇ ਹੈ। ਹਾਂਜੀ, ਨੈਕਸਟ ਇਹ ਵਾਲਾ ਗ੍ਰੇ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਵੀ, ਠੀਕ ਹੈ। ਇਹਨੂੰ ਵੀ ਤੁਸੀਂ ਲੇਸਸ ਨਾਲ ਵੀ ਡਿਜ਼ਾਈਨ ਕਰ ਸਕਦੇ ਹੋ, ਇਹਨਾਂ ਸੂਟਸ ਨੂੰ ਤੁਸੀਂ ਬਾਟਮ ਦਾ ਸਟੱਫ ਲਗਾ ਕੇ ਵੀ ਡਿਜ਼ਾਈਨ ਕਰ ਸਕਦੇ ਹੋ। ਦੇਖੋ, ਜਦੋਂ ਤੁਸੀਂ ਡਿਜ਼ਾਈਨਿੰਗ ਨਾ ਬਾਟਮ ਦਾ ਸਟੱਫ ਲਗਵਾ ਕੇ ਕਰਨੀ ਹੁੰਦੀ ਹੈ ਤਾਂ ਮੇਕ ਸ਼ੋਰ ਕਰਿਆ ਕਰੋ ਕਿ ਜਿਹੜੀ ਤੁਹਾਡੀ ਬਾਟਮ ਹੈ ਉਹ ਸਟ੍ਰੇਟ ਹੋਵੇ, ਤਾਂ ਉਹਦੇ ਵਿੱਚੋਂ ਕੱਪੜਾ ਨਿਕਲ ਜਾਂਦਾ ਜੀ ਡਿਜ਼ਾਈਨਿੰਗ ਦੇ ਲਈ। ਅਗਰ ਤੁਸੀਂ ਕਹਿੰਦੇ ਹੋ ਕਿ ਸਾਡੀ ਹੈਵੀ ਬਾਟਮ ਹੋਵੇ ਤਾਂ ਕੱਪੜਾ ਵੈਸੇ ਹੀ ਢਾਈ ਮੀਟਰ ਹੁੰਦਾ ਬਾਟਮ ਦਾ, ਤਾਂ ਫਿਰ ਉਹਦੇ ਵਿੱਚੋਂ ਇੰਨਾ ਕੱਪੜਾ ਨਿਕਲ ਪਾਉਂਦਾ ਜਿਹਦੇ ਨਾਲ ਤੁਹਾਡੀ ਪ੍ਰੋਪਰ ਡਿਜ਼ਾਈਨਿੰਗ ਹੋ ਸਕੇ, ਠੀਕ ਹੈ। ਤਾਂ ਇਹ ਸ਼ਰਟ ਰਹਿਣਾ ਤੁਹਾਡਾ ਬਾਟਮ ਦਾ ਸਟੱਫ, ਪ੍ਰਿੰਟ ਬਹੁਤ ਸੋਹਣਾ ਬਾਟਮ ਦਾ ਵੀ ਬਣਿਆ ਹੋਇਆ ਤੇ ਇਸ ਤਰ੍ਹਾਂ ਦੇ ਨਾਲ ਆ ਦੁਪੱਟਾ। ਕਾਟਨ ਦੇ ਸੂਟ ਜਦੋਂ ਵੀ ਤੁਸੀਂ ਬਣਾਉਣੇ ਹੋ, ਵਾਸ਼ ਕਰਕੇ ਬਣਾਇਆ ਕਰੋ। ਅਸੀਂ ਸਾਡੇ ਕੋਲ ਤੁਹਾਡੀ ਸਟਿਚਿੰਗ ਹੁੰਦੀ ਹੈ ਤਾਂ ਅਸੀਂ ਹਮੇਸ਼ਾ ਵਾਸ਼ ਕਰਕੇ ਬਣਾਉਣੇ ਆ ਜੀ, ਠੀਕ ਹੈ। ਗਰਮੀਆਂ ਦੇ ਵਿੱਚ ਨਾ ਵਿਦਆਊਟ ਲਾਈਨਿੰਗ ਤੁਸੀਂ ਆਰਾਮ ਨਾਲ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਇਹ ਬਲੈਕ ਕਲਰ ਦਾ ਸੂਟ ਹੈ, ਇਸ ਦੇ ਉੱਪਰ ਨਾ ਬੜਾ ਹੀ ਸੋਹਣਾ ਗ੍ਰੀਨ ਕਲਰ ਹੈ। ਅਗਰ ਤੁਸੀਂ ਇਸ ਗ੍ਰੀਨ ਕਲਰ ਦੀ ਇਸ ਦੇ ਉੱਪਰ ਕੋਈ ਵੀ ਡਿਜ਼ਾਈਨਿੰਗ ਕਰਦੇ ਹੋ ਤਾਂ ਬਹੁਤ ਸੋਹਣੀ ਲੱਗਣੀ ਹੈ। ਇਸ ਤਰ੍ਹਾਂ ਦੇ ਨਾਲ ਪ੍ਰਿੰਟ ਹੈ। ਇਹ ਆ ਗਿਆ ਜੀ ਬਾਟਮ ਦਾ ਪ੍ਰਿੰਟ।
ਤੇ ਇਹ ਆ ਗਿਆ ਤੁਹਾਡਾ ਦੁਪੱਟਾ। ਦੁਪੱਟਾ ਦੇਖੋ ਇਸ ਸੂਟ ਦਾ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ। ਇਸ ਤਰ੍ਹਾਂ ਦੇ ਨਾਲ ਦੁਪੱਟੇ ਦਾ ਪ੍ਰਿੰਟ ਰਹੇਗਾ। ਹਾਂਜੀ, ਇਹ ਵੀ ਬਲੈਕ ਕਲਰ ਹੈ। ਇਹ ਬਾਟਮ ਆ ਗਈ ਤੁਹਾਡੀ, ਇਹ ਆ ਗਈ ਤੁਹਾਡੀ ਸ਼ਰਟ ਦਾ ਪ੍ਰਿੰਟ ਤੇ ਇਹ ਹੈ ਤੁਹਾਡਾ ਦੁਪੱਟਾ। ਲਓ ਜੀ, ਇਸ ਤਰ੍ਹਾਂ ਦੇ ਨਾਲ ਦੁਪੱਟੇ ਦੀ ਪ੍ਰਿੰਟਿੰਗ ਹੈ। ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਸੂਟ ਤੇ ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ। ਇਹ ਨੇਵੀ ਬਲੂ ਕਲਰ ਹੈ, ਇਸ ਤਰ੍ਹਾਂ ਦੇ ਨਾਲ ਹੈ। ਇਹ ਸ਼ਰਟ ਬਣੀ ਹੋਈ ਹੈ ਜੀ। ਇਹ ਵਾਲੀ ਹੈ ਜੀ ਤੁਹਾਡੀ ਬਾਟਮ ਤੇ ਇਹ ਹੈ ਬਹੁਤ ਹੀ ਜ਼ਿਆਦਾ ਪਿਆਰਾ ਦੁਪੱਟਾ। ਇਸ ਤਰ੍ਹਾਂ ਦੇ ਨਾਲ ਰਹਿਣਾ ਇਸ ਦਾ ਬਹੁਤ ਹੀ ਸੋਹਣਾ ਜਿਹਾ ਦੁਪੱਟਾ। ਠੀਕ ਹੈ ਜੀ, ਠੀਕ ਹੈ ਜੀ। ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ, ਫਿਰ ਮਿਲਾਂਗੇ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਦੇ ਆਰਡਰਸ ਕਰੋ ਬੁੱਕ। ਜਿਹੜੇ